ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਵਾਉਣੀ ਹੈ, 5 ਤੋਂ 7 ਫੁੱਟ ਮਾ ਭੇਜ ਦਿਆ ਕਰੋ। Video like, share, comment, channel follow ਕਰ ਦਿਆ ਕਰੋ। ਆਪਾਂ ਲੈ ਕੇ ਆਏ ਆ ਤਿੰਨ ਟਰੈਕਟਰ, ਇੱਕ ਟਰੈਕਟਰ ਟਰਾਲਾ, ਤਿੰਨ ਟਰੈਕਟਰ ਤੇ ਇੱਕ ਟਰਾਲਾ। ਵੀਡੀਓ ਲਾਈਕ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। 16-7 ਟਰਾਲਾ, 16-7 ਤੇ ਇਹ 10 ਇੰਚੀ ਗਾਡਰਾਂ 'ਚ ਆ, 10 ਨੜੀ ਹੱਬ 'ਚ ਆ, ਰੇਲ ਦੇ ਹਿੱਸੇ 'ਚ ਆ, 20 ਬਾਈ ਦੇ ਬੈਰਿੰਗਾਂ 'ਚ ਆ। ਇਹ ਜਲੰਧਰ ਏਰੀਏ 'ਚ ਟਰਾਲਾ ਖੜਾ ਤੇ ਰੱਸੇ ਇਕੱਠੇ ਕਰਨ ਵਾਲਾ ਵੀ ਲੱਗਿਆ ਤੇ ਕਸਣ ਵਾਲਾ ਵੀ ਲੱਗਿਆ। ਤਿੰਨ ਮੂਹਰੇ ਲੱਗੇ ਆ ਤੇ ਤਿੰਨ ਹੀ ਇਕੱਠੇ ਕਰਨ ਲੱਗੇ। ਮਗਰ ਬੰਪਰ ਬਣਾ ਕੇ ਲਾਇਆ, ਲਾਈਟਾਂ ਲੱਗੀਆਂ, ਪੂਰੀ ਹੁੱਕ ਲੱਗੀ ਆ ਨਰੋਈ ਮਗਰਲੇ ਪਾਸੇ। 56 ਇੰਚ ਮੱਛੀ ਹੁੱਕ ਆ, ਕਿੱਥੇ ਗੁੱਲਾ ਪਾਉਂਦੇ 4 ਇੰਚੀ ਆ। 3 ਫੁੱਟ ਬੈੱਡ, ਪਲਾਜੋ ਕੱਟ, ਲੇਜ਼ਰ ਕੱਟ ਤੇ 2 ਫੁੱਟ ਵਾੜ ਤੇ ਜਾਲੀ ਮਗਰਲੇ ਪਾਸੇ ਵੀ ਲੱਗੀ ਆ। ਤਰਪਾਲ ਪਾਉਣ ਵਾਲਾ ਪੈਪ ਲੱਗਿਆ ਉੱਤੇ ਤੇ ਲਾਈਟਾਂ ਵੇਖ ਲਓ, ਮਗਰਲੇ ਪਾਸੇ ਤਿੰਨ ਲਾਈਆਂ, ਸਾਈਡਾਂ ਤੇ ਲਾਈਆਂ। ਵੱਡਾ ਟੂਲ ਬਾਕਸ ਲੱਗਿਆ ਤੇ ਮੰਜਾ ਲੱਗਿਆ। ਰੇਲ ਦੇ ਹਿੱਸੇ 'ਚ ਆ, 20 ਬਾਈ ਦੇ ਬੈਰਿੰਗਾਂ 'ਚ ਆ, 3 ਫੁੱਟ ਬੈੱਡ 'ਚ ਆ, 2 ਫੁੱਟ ਵਾੜ 'ਚ ਆ, 56 ਇੰਚ ਮੱਛੀ ਹੁੱਕ 'ਚ ਆ, ਕਿੱਥੇ ਗੁੱਲਾ ਪੈਂਦਾ 4 ਇੰਚੀ 'ਚ ਆ ਤੇ ਪੂਰਾ ਵਧੀਆ ਟਰਾਲਾ 16-7, ਜਲੰਧਰ ਏਰੀਆ ਤੇ ਭਾਰਾ ਟਰਾਲਾ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਨਾਲ ਸੰਪਰਕ ਕਰ ਸਕਦੇ ਆ। ਪੂਰਾ ਭਾਰਾ ਟਾਟਾ ਸੇਲ ਦੇ ਮਾਲ 'ਚ ਆ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ ਟਰਾਲੇ ਦਾ 2,75,000 ਰੁਪਈਆ, 76,000 ਰੁਪਈਆ ਰੇਟ ਆ। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਆ ਸੋਨਾਲੀਕਾ ਟਰੈਕਟਰ ਆ, 2013 ਮਾਡਲ ਆ, ਇੰਜਣ ਗੇਅਰ ਲਿਫਟ ਦਾ ਓਕੇ ਆ, ਰੰਗ ਪੇਂਟ ਦਾ ਸਾਰਾ ਨੀਰਾ ਆ ਤੇ ਪਹਿਲੇ ਨਾਂ ਦੇ ਟਰੈਕਟਰ, ਪਾਵਰ ਸਟੀਅਰਨ, ਡਬਲ ਕਲੱਚ ਆ, ਕੰਪਨੀ ਦਾ ਪਾਵਰ ਸਟੀਅਰਨ ਤੇ ਡਿਸਕ ਬ੍ਰੇਕਾਂ 'ਚ ਆ ਤੇ ਡਿਸਟ੍ਰੀਬਿਊਟਰ ਲੱਗਿਆ, ਸਾਈਡ ਗੇਅਰ ਆ ਤੇ ਰੰਗ ਪੂਰਾ ਜਮਾਂ ਨੀਰਾ ਆ ਸਾਰਾ, ਕਿਤੋਂ ਝਰੀਟ ਨਹੀਂ ਲੱਗੀ ਰੰਗ ਨੂੰ ਤੇ ਸਾਰਾ ਕੋਕਾ ਪੀਸ ਆ ਟਰੈਕਟਰ। ਕਿਸੇ ਵੀ ਚੀਦਾ ਪਿੰਡ ਆ, ਜ਼ਿਲ੍ਹਾ ਬਠਿੰਡਾ, ਪਿੰਡ ਚੀਦਾ, ਨੇੜੇ ਬਾਜਾ ਬਮੀਆ, ਬਾਜਾ ਬਮੀਆ ਤੇ ਕਬੱਡੀ ਖੇਡਦੇ ਹੁੰਦੇ ਸੀ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਟਰੈਕਟਰ ਦਾ 3,85,000 ਰੁਪਈਆ, 3,85,000 ਰੁਪਈਆ ਰੇਟ ਆ। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਮੌਕੇ। ਵੀਰ ਦੇ ਦੋ ਟਰੈਕਟਰ ਆ ਪਿੱਛੇ ਤੇ 735 ਟਰੈਕਟਰ ਆ, 1998 ਮਾਡਲ ਆ ਤੇ ਇੰਜਣ ਗੇਅਰ ਲਿਫਟ ਦਾ ਵਧੀਆ, ਟਰੈਕਟਰ ਦੇ ਟਾਇਰ ਆ ਤੇ ਕੋਕਾ ਪੀਸ ਟਰੈਕਟਰ ਆ, 70-75 ਪੈਸੇ ਟਾਇਰ ਪਏ ਆ ਤੇ ਰੰਗ ਪੇਂਟ ਦਾ। ਇਹ ਦੋ ਟਰੈਕਟਰ ਆ 735 ਇੱਕੇ ਵੀਰ ਕੋਲੇ, ਇੱਕ ਜੌਂਡੀਅਰ ਆ। ਤਿੰਨ ਟਰੈਕਟਰ ਇੱਕੇ ਵੀਰ ਦੇ ਲੈ ਕੇ ਆਏ ਆਪਾਂ ਤੇ ਇੱਕ 98 ਮਾਡਲ ਆ ਤੇ ਇੱਕ ਥੋੜ੍ਹਾ ਜਿਹਾ ਮਾਡਲ ਡਾਊਨ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਤੇ ਕੋਕਾ ਪੀਸ ਟਰੈਕਟਰ ਆ, ਕਿਸੇ ਵੀਰ ਜਮਾਂ ਤੇ ਇੰਜਣ ਗੇਅਰ ਦੇ ਓਕੇ ਆ। ਤੇ ਇਹਦੇ ਟਾਇਰ ਵਧੀਆ ਪਏ ਟਰੈਕਟਰ ਦੇ ਮਗਰਲੇ। ਤੇ ਆਹ ਕਾਪੀ ਦੀ ਫੋਟੋ ਉੱਤੇ ਨਾਲ ਲਾਤੀ ਆ, ਤੁਸੀਂ ਘਰਿਆੜ ਕੇ ਵੀਡੀਓ ਪੜ੍ਹ ਸਕਦੇ ਆ। ਤੇ ਕੋਕਾ ਪੀਸ ਟਰੈਕਟਰ ਆ। ਤੇ ਇਹਨਾਂ ਦਾ ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ ਮਾਲਕਾਂ ਨੇ। 735 ਟਰੈਕਟਰ। ਅੱਗੇ ਆ ਗਿਆ ਜੌਂਡੀਅਰ, ਇਹ ਆ ਗਿਆ ਜੌਂਡੀਅਰ ਆ ਗਿਆ, 2006 ਮਾਡਲ ਆ, ਇੰਜਣ ਗੇਅਰ ਦਾ, ਲਿਫਟ ਦਾ ਓਕੇ ਆ, ਰੰਗ ਪੇਂਟ ਦਾ ਸਾਰਾ ਟਰੈਕਟਰ ਨੀਰਾ ਆ, ਸਟਿੱਕਰਾਂ ਸ਼ਟਿੱਕਰਾਂ ਦਾ ਸਭ ਕੁਝ ਨੀਰਾ ਆ ਟਰੈਕਟਰ। ਤੇ ਕੋਕਾ ਪੀਸ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਤੇ ਇੱਧਰ ਖੜ੍ਹਾ ਇਹ ਟਰੈਕਟਰ ਦਾ ਏਰੀਆ ਵੀ ਦੱਸਦੇ ਆ। ਕੋਕਾ ਪੀਸ ਟਰੈਕਟਰ ਆ, ਪਾਵਰ ਸਟੀਅਰਿੰਗ ਤੋਂ ਬਿਨਾਂ ਇਹ। ਤੇ ਸਟਿੱਕਰ ਇਹਦੇ ਉੱਤੇ ਹੈ ਨਹੀਂ, ਨਾਮ ਵੀਰ ਨੇ ਲਿਖ ਕੇ ਪਾਇਆ ਸੀ ਟਰੈਕਟਰ ਦੇ ਉੱਤੇ। ਤੇ ਆਹ 2006 ਮਾਡਲ ਆ ਇਹ, ਤੇ ਆਹ ਕਾਪੀ ਦੀ ਫੋਟੋ ਆ ਗਈ ਆ, ਘਰਿਆੜ ਕੇ ਵੀਡੀਓ ਪੜ੍ਹ ਸਕਦੇ ਆ ਸਭ ਕੁਛ। ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਦੇ ਸਕਦੇ ਆ। ਤੇ ਰੇਟ ਇਹਨਾਂ ਤਿੰਨਾਂ ਟਰੈਕਟਰਾਂ ਦਾ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ। ਤੇ ਕੋਕਾ ਪੀਸ ਟਰੈਕਟਰ ਤਿੰਨੇ ਹੀ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ, ਤਿੰਨਾਂ ਦਾ ਇੱਕੋ ਹੀ ਨੰਬਰ ਹੋਊਗਾ ਇਹ। ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਦੇ ਸਕਦੇ ਆ। ਕੋਕਾ ਪੀਸ ਟਰੈਕਟਰ, ਇਹਦੇ ਟਾਇਰ ਤਾਂ ਖਤਮ ਹੀ ਆ। Video like, share, comment, channel follow ਕਰ ਦਿਓ।